ਸ਼੍ਰੀ ਮੁਕਤਸਰ ਸਾਹਿਬ ਪੁਲਿਸ ਵੱਲੋਂ CASO Operation ਤਹਿਤ ਕੀਤਾ ਗਿਆ ਸਰਚ ਅਭਿਆਨ। ਤਾਂ ਦੱਸ ਦਈਏ ਕਿ ਸ਼ਰਾਰਤੀ ਅਨਸਰਾਂ ਤੇ ਨਸ਼ਿਆਂ ਦੇ ਖਿਲਾਫ ਵਿੱਢੀ ਗਈ ਮੁਹਿੰਮ, ਜਿਸ ਦੇ ਤਹਿਤ ਨਾਕਾਬੰਦੀ ਕਰਕੇ ਵਾਹਨਾਂ ਦੀ ਚੈਕਿੰਗ ਕੀਤੀ ਗਈ ਤੇ ਸ਼ੱਕੀ ਲੋਕਾਂ ਦੇ ਟਿਕਾਣਿਆਂ ਤੇ ਸਰਚ ਕੀਤੀ ਗਈ।
ਅ, ਅੱਜ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਅਤੇ ਸਾਡੇ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਐਸਐਸਪੀ ਸ਼੍ਰੀ ਭਾਗੀਰਥ ਮੀਨਾ ਜੀ ਦੀ ਦਿਸ਼ਾ ਨਿਰਦੇਸ਼ ਹੇਠ ਸਵੇਰੇ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਕਾਰਡਨ ਐਂਡ ਸਰਚ ਆਪਰੇਸ਼ਨ ਸਾਰੇ ਜ਼ਿਲ੍ਹੇ ਵਿਖੇ ਚਲਾਇਆ ਜਾ ਰਿਹਾ। ਇਸ ਆਪਰੇਸ਼ਨ 'ਚ ਜਿਹੜੇ ਖਾਸ ਤੌਰ ਤੇ ਐਨਡੀਪੀਐਸ ਦੇ ਬੇਲਡ ਆਊਟ ਮੁਜਰਮ ਨੇ, ਉਹਨਾਂ ਦੀ ਸਰਚ ਵਗੈਰਾ ਕਰ ਰਹੇ ਹਾਂ ਤੇ ਇਸ CASO Operation ਨਾਲ ਇੱਕ ਐਂਟੀ ਸੋਸ਼ਲ ਐਲੀਮੈਂਟਸ ਤੇ ਪ੍ਰਭਾਵ ਪਾਉਣ ਦੀ ਕੋਸ਼ਿਸ਼ ਹੈ ਪੁਲਿਸ ਦੀ ਤੇ ਜਨਰਲ ਸਿਟੀਜ਼ਨ ਨੂੰ ਇੱਕ ਸੈਂਸ ਆਫ ਸਿਕਿਉਰਿਟੀ ਪ੍ਰੋਵਾਈਡ ਕਰਨ ਵਾਲੀ ਗੱਲ ਹੈ।
ਸਰ, ਕੁਛ ਰਿਕਵਰੀ ਹੋਈ ਹੈ ਹੁਣ ਤੱਕ?
ਹਜੇ ਚੱਲ ਰਿਹਾ ਆਪਰੇਸ਼ਨ, ਉਮੀਦ ਹੈ ਰਿਕਵਰੀ ਹੋਏਗੀ ਤੇ ਜਿਵੇਂ ਰਿਕਵਰੀ ਹੁੰਦੀ ਹੈ, ਅਸੀਂ ਤੁਹਾਨੂੰ ਅਪਡੇਟ ਕਰ ਦਿਆਂਗੇ।
आपके शहर से जुड़ी हर एक खबर अपने मोबाइल पर सबसे पहले देखने के लिए Bharat network TV channel को लाइक, फॉलो, सब्सक्राइब करें।